ਦੇਸ਼ਾਂ-ਪ੍ਰਦੇਸ਼ਾਂ ਦੇ ਵਿੱਚ ਜਦੋਂ ਗੱਲ ਆndi ਹੈ ਪੰਜਾਬੀ ਗੀਤ ਸੰਗੀਤ ਦੀ ਤਾਂ ਉਸ ਵਿੱਚ ਪੰਜਾਬੀ ਗਾਇਕ ਜੋ ਦਲਜੀਤ ਦੁਸਾਂਜ ਹੈ ਉਹਨਾਂ ਦਾ ਨਾਮ ਸਿਰ ਚੜ੍ਹ ਕੇ ਬੋਲਦਾ ਦਲਜੀਤ ਸ਼ੋਹ ਦੀਆਂ ਟਿਕਟਾਂ ਸ਼ੁਰੂ ਹੋਈਆਂ ਵਿਕਣੀਆਂ ਤੇ ਇਹ ਦੋਨੋਂ ਆਏ ਕਹਿੰਦੇ ਕਿ ਪਾਪਾ ਅਸੀਂ ਜਾਣਾ ਚਾਹੁੰਦੇ ਆ 300 350 ਦੇ ਕਰੀਬ ਸ਼ੁਰੂ ਹੋ ਰਹੀ ਸੀ ਤੇ ਮੈਂ ਫੇ ਇਨਾਂ ਨੇ ਮੈਂ ਕਿਹਾ ਇਟਸ ਐਕਸਪੈਂਸਿਵ ਕਿ ਪਾਪਾ ਇਹ ਚਾਰ ਟਿਕਟਾਂ ਲੈਣੀਆਂ ਤੇ ਤਾਂ ਇਹਨਾਂ ਨੇ ਫਿਰ ਪ੍ਰੋਮਿਸ ਕੀਤਾ ਕਿ ਇਹਨੇ ਕਿਹਾ ਕਿ ਮੈਂ ਪੰਜ ਪੌੜੀਆਂ ਦਾ ਪਾਠ ਕਰਕੇ ਸੁਣਾਉਂਗਾ ਜਾਣ ਤੋਂ ਪਹਿਲਾਂ ਬੇਟੀ ਨੇ ਕਿਹਾ ਕਿ ਮੈਂ ਰਹਿਰਾਵਸ ਦਾ ਪਾਠ ਸੁਣਾਉਂਗੀ ਜੀ ਤੇ ਇਹਨਾਂ ਨੇ ਫਿਰ ਟਿਕਟਾਂ ਮੈਂ ਬਾਏ ਕਰ ਲਈਆਂ ਫਿਰਦਾਨ ਜਦੋਂ ਕਾਨਸਰਟ ਸ਼ੁਰੂ ਹੋਇਆ ਸੀਗਾ ਉਦੋਂ ਫਿਰ ਉਹ ਆਪ ਹੀ ਆਪਣਾ ਲੱਗਾ ਰਿਆ ਭੰਗੜਾ ਪਾਣ ਤੇ ਫਿਰ ਤਾਂ ਕਰਕੇ ਦਿਲਜੀਤ ਨੇ ਦੇਖਿਆ ਉਹਨੂੰ ਤੇ on the spot ਹੋਇਆ ਸਾਰਾ on the spot ਸਾਰਾ ਕੋਈ ਫਿਕਸ ਨਹੀਂ ਸੀ ਪਹਿਲੇ ਇਹ ਅੱਗੇ ਜਾ ਕੇ ਫਿਰ ਦੋਨੋਂ ਭੈਣ ਭਰਾ ਪੰਗੜਾ ਪਾਣ ਲੱਗ ਗਏ ਸਟੈਪ ਕਰਨ ਲੱਗ ਗਏ ਅੱਛਾ ਕੁੜੀਆਂ ਵੀ ਪੰਗੜਾ ਪਾ ਲੈਂਦੀਆਂ ਜੀ ਹਾਂਜੀ ਹਾਂਜੀ ਤੇ ਇਹਨੇ ਵੀ ਇਹ ਟੀ-ਸ਼ਰਟ ਤੇ ਦਲਜੀਤ ਦਸਾਂਜ ਦਾ ਹੀ ਫੋਟੋ ਲਾਈ ਸੀਗੀ ਤੇ ਦੋਨਾਂ ਨੇ ਇਹਨੇ ਪਿੱਛੇ ਲਾਈ ਹੋਆ ਫਰ ਕੇ ਸੀ ਸੀਟਾਂ ਸਾਹਮਣੇ ਖਾਲੀਆਂ ਸੀਗੀਆਂ ਤੇ ਮੈਂ ਤੇ ਬੰਨ ਉੱਥੇ ਜਾ ਕੇ ਖੜੇ ਹੋ ਗਏ ਤੇ ਫਿਰ ਜਿਨ੍ਹਾਂ ਦੀ ਸੀਟ ਸੀ ਕਿਉਂ ਕਦੇ ਆਈ ਨਹੀਂ ਸੋ ਫਿਰ ਉੱਥੇ ਆਪਾਂ ਸ਼ੁਰੂ ਕਰ ਲਿਆ ਆਪਣਾ ਜਿੰਨੇ ਸੰਝ ਆਲੇ ਕੀ ਖਟਿਆ ਸੰਝ ਆਲੇ ਨੇ ਆ ਹੀ ਖਟਿਆ ਦਲਜੀਤ ਨੇ ਲਾਈਕ ਆਪਣਾ ਜਿਹੜਾ ਹਾਫ ਕੁਆਟਰ ਸੀ ਹਾਫ ਟਾਈਮ ਕਹਿੰਦੇ ਆ ਉਹ ਉਹ ਤੋਂ ਪਹਿਲਾਂ ਵਰਦਾਨ ਨੂੰ ਫਿਰ ਬੁਲਾਇਆ ਤੇ ਫਿਰ ਜਦੋਂ ਆਹ ਕਾਨਸਰਟ ਐਂਡ ਹੋਣ ਵਾਲਾ ਸੀਗਾ ਉਦੋਂ ਵੀ ਇੱਕ ਵਾਰੀ ਫੇਰ ਬੁਲਾਇਆ ਸੀਗਾ ਓਏ ਮੇਰੇ ਕੋਲ ਤੇ ਕਹਿੰਦੇ ਕਿ ਇਹ ਬੱਚੇ ਨੂੰ ਅਸੀਂ ਲੈ ਕੇ ਜਾਣਾ ਅੱਛਾ ਜੀ ਤੇ ਉਹ ਸਾਡੇ ਤਾਂ ਯਾਨੀ ਜਿੱਦਾਂ ਜੋ ਸੋਚ ਰਹੇ ਸੀ ਉਹ ਜਦੋਂ ਖੂਣ ਲੱਗਿਆ ਤਾਂ ਦੇਖ ਕੇ ਬੜਾ ਅਜੀਬ ਜਿਹਾ ਲੱਗੇ ਕਿ ਰੀਅਲੀ ਹੈ ਰੀਅਲ ਤੇ ਕੰਗ ਭਾਜੀ ਨਾਲ ਇਹ ਗੱਲ ਹੋਈ ਆ ਇੱਕ ਡੇਟ ਮਿੰਟ ਤਾਂ ਮੈਂ ਉਹਨਾਂ ਨੂੰ ਦੱਸਿਆ ਮੈਂ ਕਿ ਇਹਦੇ ਪਿੰਨਾ ਬਹੁਤ ਲੱਗੀਆਂ ਕਈ ਵਾਰ ਦਲਜੀਤ ਭਾਜੀ ਪੱਗ ਸੈੱਟ ਕਰਦੇ ਹੁੰਦੇ ਆ ਤੇ ਕਿਤੇ ਪਿੰਨਾ ਲੱਗ ਜਾਣ ਤੇ ਲੱਕੀਲੀ ਉਹਨਾਂ ਨੇ ਸੈੱਟ ਵੀ ਕੀਤੀ ਤੇ ਬਚਾਅ ਹੋ ਗਿਆ ਇਹਨਾਂ ਬੱਚਿਆਂ ਨੂੰ ਸਟੇਜ ਤੇ ਬੁਲਾਉਣ ਦਾ ਮਕਸਦ ਨਹੀਂ ਸਿਰਫ ਇਹੀ ਹੈ ਕਿ ਇਹਨਾਂ ਦਾ ਝਾਕਾ ਖੁੱਲੇ ਚਿੱਟਾ ਕਮੂਤਰ ਨੇ ਉਡਾਰ ਛੋੜਿਆ ਮਈਆ ਤੇਰੇ ਪਿਆਰ ਸਾਨੂੰ ਮਾਰ ਛੋੜਿਆ ਚਿੱਟਾ ਕਮੂਤਰ ਨੇ ਉਡਾਰ ਛੋੜਿਆ ਮਾਇਆ ਤੇਰੇ ਪਿਆਰ ਹਨੂਮਾਰ ਛੋੜਿਆ ਤੇ ਨਾਲ ਫਿਰ ਤੁਸੀਂ ਇਹਨਾਂ ਨੂੰ ਆਪਣੇ ਪੂਰੇ ਕਲਚਰ ਦੇ ਨਾਲ ਧਰਮ ਦੇ ਨਾਲ ਵੀ ਪੂਰਾ ਜੋੜਿਆ ਹੋਇਆ ਆ ਇਹ ਜੀ ਹਾਰਮੋਨੀਅਮ ਵੀ ਸਿੱਖ ਰਹੇ ਦੋਨੋਂ ਬੱਚੇ ਅੱਛਾ ਜੀ ਤੇ ਇਹ ਤਬਲਾ ਵੀ ਸਿੱਖਦਾ ਆ ਤੁਸੀਂ ਦੇਖ ਰਹੇ ਹੋ ਪੰਜਾਬੀ ਲੋਕ ਚੈਨਲ ਮੈਂ ਹਰਪਾ ਸਿੰਘ ਸੁਨਾਮ ਅਬਜੀਦ ਦਾ ਸਵਾਗਤ ਕਰਦਾ ਹਾਂ ਪੰਜਾਬੀ ਸੰਗੀਤ ਦੀਆਂ ਧੂਮਾਂ ਕਿੰਨੀਆਂ ਨੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਦੋਂ ਗੱਲ ਆਂਦੀ ਹੈ ਪੰਜਾਬੀ ਗੀਤ ਸੰਗੀਤ ਦੀ ਤਾਂ ਉਸ ਵਿੱਚ ਪੰਜਾਬੀ ਗਾਇਕ ਜੋ ਦਲਜੀਤ ਦੁਸਾਂਜ ਹੈ ਉਹਨਾਂ ਦਾ ਨਾਮ ਸਿਰ ਚੜ੍ਹ ਕੇ ਬੋਲਦਾ ਅੱਜ ਅਸੀਂ ਤੁਹਾਨੂੰ ਇੱਕ ਅਜਿਹੇ ਛੋਟੇ ਜਿਹੇ ਸਰਦਾਰ ਦੇ ਨਾਮ ਲਾਂ ਜਾ ਰਹੇ ਆ ਪਿਛਲੇ 3-4 ਮਹੀਨੇ ਪਹਿਲੇ ਇੱਥੇ ਇੱਕ ਸ਼ੋਅ ਹੁੰਦਾ ਹੈ ਉਹਨਾਂ ਦਾ ਉਹ ਸ਼ੋਅ ਦੇ ਵਿੱਚ ਇਹਨਾਂ ਨੂੰ ਉਸ ਦੇ ਨਾਲ ਦਜੀਤ ਦੁਸਾਂ ਦੇ ਨਾ ਪੰਗੜਾ ਪਾਉਣ ਦਾ ਮੌਕਾ ਮਿਲਦਾ ਆਪਾਂ ਸਾਰੀ ਗੱਲਬਾਤ ਪੁੱਛਦੇ ਆਂ ਇਹ ਮੌਕਾ ਕਿਵੇਂ ਬਣਿਆ ਇਹ ਪਹਿਲੇ ਤੁਹਾਡੇ ਉਹਨੇ ਨਾਲ ਗੱਲਬਾਤ ਹੋਈ ਸੀ ਜਾਂ ਐਨ ਮੌਕੇ ਦੇ ਉੱਤੇ ਇਹ ਸਾਰਾ ਕੁਝ ਵਾਪਰਿਆ ਸਭ ਪੁੱਛਦੇ ਆਂ ਉਹਨਾਂ ਦੇ ਪਿਤਾ ਜੀ ਉਹਨਾਂ ਦੀ ਭੈਣ ਨਾਲ ਸਰਦਾਰ ਸਾਹਿਬ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਸਭ ਤੋਂ ਪਹਿਲੇ ਕਰੀਏ ਸਵਾਗਤ ਹਾਂਜੀ ਵੀਰ ਜੀ ਹੈਪੀ ਸਿੰਘ ਜੀ ਕੀ ਹਾਲ ਚਾਲ ਹੈ ਤੁਹਾਡਾ ਬਹੁਤ ਵਧੀਆ ਜੀ ਥੈਂਕ ਯੂ ਜੀ ਅੱਛਾ ਜੀ ਤੁਹਾਡਾ ਨਾਮ ਕੀ ਹੈ ਪਹਿਲਾਂ ਤਾਂ ਦੱਸੋ ਬਰਦਾਨ ਬਰਦਾਨ ਸਿੰਘ ਜੀ ਜਦੋਂ ਤੁਸੀਂ ਦਰਜੀਤ ਦੁਸਾਂਦੇ ਸ਼ੋ ਵੀ ਜਾਂਦੇ ਹੋਇਆ ਕੀ ਸੀਗਾ ਤੁਸੀਂ ਦੱਸੋ ਜੀ ਅ ਜੇ ਮੈਂ ਥੋੜਾ ਜਿਹਾ ਪਿੱਛੇ ਜਾ ਕੇ ਦੱਸਾਂ ਦਲਜੀਤ ਸ਼ੋ ਦੀਆਂ ਟਿਕਟਾਂ ਸ਼ੁਰੂ ਹੋਈਆਂ ਵਿਕਣੀਆਂ ਤੇ ਇਹ ਦੋਨੋਂ ਆਏ ਕਹਿੰਦੇ ਕਿ ਪਾਪਾ ਅਸੀਂ ਜਾਣਾ ਚਾਹੁੰਦੇ ਆ ਟਿਕਟ ਬਹੁਤ ਹੀ ਜ਼ਿਆਦਾ ਐਕਸਪੈਂਸਿਵ ਸੀ ਤੇ ਜਾਣਾ ਵੀ ਅਸੀਂ ਸਾਰੇ ਚਾ ਰਹੇ ਸੀ ਕਿੰਨੇ ਦੀ ਸੀ ਟਿਕਟ ਜੀ ਅ ਇੰਸੋ ਤੋਂ ਸ਼ੁਰੂ ਹੋ ਰਹੀ ਸੀ ਜਿਹੜੀ ਜਾਨੀ ਕਿ ਜੇ ਤੁਸੀਂ ਸਿਟਿੰਗ ਵਾਲੀ ਚੇਅਰ ਲੈਣੀ ਅੱਗੇ ਜਿਹੜੀਆਂ ਸੀ ਉਹ ਤਾਂ ਰਾਉਂਡ ਬਾਟ 300 4000 ਡਾਲਰ 3000 4000 ਦੀ ਵੀ ਸੀ ਤੇ ਅਸੀਂ ਥੋੜੇ ਜਿਹਾ ਸਾਈਡ ਤੇ ਲਈ ਤਾਂ ਉਹ 300 350 ਦੇ ਕਰੀਬ ਸ਼ੁਰੂ ਹੋ ਰਹੀ ਸੀ ਤੇ ਮੈਂ ਫਿਰ ਇਹਨਾਂ ਨੇ ਮੈਂ ਕਿਹਾ ਇਟਸ ਐਕਸਪੈਂਸਿਵ ਕਿ ਪਾਪਾ ਜੇ ਚਾਰ ਟਿਕਟਾਂ ਲੈਣੀਆਂ ਕਿ ਤਾਂ ਇਹਨਾਂ ਨੇ ਫਿਰ ਪ੍ਰੋਮਿਸ ਕੀਤਾ ਕਿ ਇਹ ਨਹੀਂ ਕਿ ਆ ਕਿ ਮੈਂ ਪੰਜ ਪੌੜੀਆਂ ਦਾ ਪਾਠ ਕਰਕੇ ਸੁਣਾਉਂਗਾ ਜਾਣ ਤੋਂ ਪਹਿਲਾਂ ਜਦ ਤੱਕ ਮੈਂ ਪ੍ਰੀਪੇਅਰ ਕਰੂੰਗਾ ਤੇ ਠੀਕ ਹੈ ਤੇ ਬੇਟੀ ਨੇ ਕਿਹਾ ਕਿ ਮੈਂ ਰਹਿਰਾ ਉਸ ਦਾ ਪਾਠ ਸੁਣਾਉਂਗੀ ਜੀ ਤੇ ਇਹਨਾਂ ਨੇ ਫਿਰ ਟਿਕਟਮ ਐਪ ਬਾਈ ਕਰ ਲਈਆਂ 3 ਮਹੀਨੇ ਪਹਿਲਾਂ ਬਾਈ ਕੀਤੀਆਂ ਸੀ ਤੇ ਇਹਨਾਂ ਦੋਨਾਂ ਨੇ ਇੱਥੇ ਆਪਣੇ ਰੋਜ਼ਵਿਲ ਪੰਜਾਬੀ ਸਕੂਲ 'ਚ ਵੀ ਫੰਕਸ਼ਨ ਸੀ ਉਹਦੀ ਪ੍ਰੇਪਰੇਸ਼ਨ ਕਰ ਰਹੇ ਸੀ ਤੇ ਨਾਲ ਇਹਨਾਂ ਨੂੰ ਇਹ ਵੀ ਸਗਾ ਕਿ ਅਸੀਂ ਪਾਪਾ ਨੂੰ ਕਰਕੇ ਦਿਖਾਉਂਦੇ ਨਾਲ ਵੀ ਜੁੜਦੇ ਨਾਲ ਧਰਮ ਦੇ ਨਾਲ ਬਰਬਰ ਬੈਲੈਂਸ ਰੱਖਿਆ ਜੀ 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 ਤੇ ਇਹਨਾਂ ਨੇ ਫਿਰ ਜਾਣ ਜਿੱਦਣ ਜਾਣਾ ਸੀ ਉਦੋਂ ਸਵੇਰੇ ਹੀ ਫਿਰ ਆਪ ਇਹਨਾਂ ਨੇ ਆਪਣੀ ਕਮਿਟਮੈਂਟ ਪੂਰੀ ਕੀਤੀ ਉਹ ਯਸ ਇਹਨਾਂ ਦੇ ਲੱਕੀ ਤਾਂ ਆ ਗਿਆ ਸਵੇਰੇ ਪਹਿਲਾਂ ਇਹਨਾਂ ਤੋਂ ਸੁਣਿਆ ਤੇ ਉਹ ਮੈਂ ਰਿਕਾਰਡ ਕੀਤਾ ਇਹਨੇ ਆਪਣੇ ਪੰਜ ਪੌੜੀਆਂ ਦਾ ਪਾਰਟ ਸੁਣਾਇਆ ਤੇ ਬੇਟੀ ਨੇ ਵੀ ਸੁਣਾਇਆ ਤੇ ਤਾਂ ਕਰਕੇ ਇਹਨਾਂ ਦੀ ਅਪਰੂਵਲ ਹੋਈ ਤਾਂ ਲੱਗੇ ਗਏ ਯਾ ਤੇ ਫਿਰ ਕੀ ਹੈ ਪੁੱਤਰ ਤੁਸੀਂ ਦੱਸੋਗੇ ਕਿ ਜਦੋਂ ਤੁਸੀਂ ਉੱਥੇ ਸਟੇਜ ਤੇ ਪਹੁੰਚਦੇ ਹੋ ਵੀ ਕਿਦਾਂ ਮੌਕਾ ਬਣਿਆ ਸਾਰਾ ਹਾਂ ਮੌਕਾ ਤਾਂ ਵਰਦਾਨ ਜਦੋਂ ਕਾਨਸਰਟ ਸ਼ੁਰੂ ਹੋਇਆ ਸੀਗਾ ਉਦੋਂ ਫਿਰ ਉਹ ਆਪ ਹੀ ਆਪਣਾ ਲੱਗਾ ਰਿਹਾ ਭੰਗੜਾ ਪਾਣ ਤੇ ਫਿਰ ਤਾਂ ਕਰਕੇ ਦਿਲਜੀਤ ਨੇ ਦੇਖਿਆ ਉਹਨੂੰ ਤੇ 온 ਦਾ ਸਪੌਟ ਵੇ ਸਾਰਾ 온 ਦਾ ਸਾਰਾ ਸਿੱਖ ਨਹੀਂ ਸੀ ਪਹਿਲੇ ਨਹੀਂ ਸਾਰਾ ਕੀ 온 ਦਾ ਸਪੌਟ ਸਾਰਾ ਕੁਝ ਹੋਇਆ ਕੋਈ ਯਾਨੀ ਕਿ ਜਿੱਦਾਂ ਆਪਾਂ ਦੇਖਦੇ ਹੁੰਨੇ ਆ ਕਿ ਕੋਈ ਹਾਸਲ ਵਗੈਰਾ ਹੋਇਆ ਨਹੀਂ ਨੋ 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 ਤੇ ਇਹਨੇ ਵੀ ਇਹ ਟੀ-ਸ਼ਰਟ ਤੇ ਦਲਜੀਤ ਦਸਾਂਝ ਦਾ ਹੀ ਫੋਟੋ ਲਾਈ ਸੀਗੀ ਤੇ ਦੋਨਾਂ ਨੇ ਇਹਨੇ ਪਿੱਛੇ ਲਾਈ ਹੋਆ ਤੇ ਉਹ ਵੀ ਪ੍ਰੈਪਰੇਸ਼ਨ ਇਹਨਾਂ ਨੇ ਪਹਿਲਾਂ ਕੀਤੀ ਅੱਛਾ ਜੀ ਕਿ ਬੇਟੀ ਨੇ ਦੋਨਾਂ ਨੂੰ ਉਮੀਦ ਸੀ ਵੀ ਇਹ ਹੋਊਗਾ ਇਸ ਤਰ੍ਹਾਂ ਸੋਚ ਕੇ ਕਿ ਐਸੀ ਕਿ ਨਹੀਂ ਇਹਦੇ ਇਹਨੂੰ ਯਕੀਨ ਸੀਗਾ ਅੱਛਾ ਜੀ ਤੇ ਸਾਨੂੰ ਕੋਈ ਅਦਾਂ ਦਾ ਸੀ ਕਿ ਅਸੀਂ ਕਿਹਾ ਚੱਲ ਬੱਚੇ ਦੀ ਇੱਕ ਤਰ੍ਹਾਂ ਦੀ ਹੁੰਦੀ ਨਾ ਕਰਾਸਟਿਕ ਜੀ ਚੱਲ ਜੋ ਕਹਿੰਦਾ ਹੋ ਜਾਏਗਾ ਤਾਂ ਠੀਕ ਆ ਨਹੀਂ ਤਾਂ ਜਾਨੀ ਟਰਾਈ ਕਰ ਲਿਆ ਠੀਕ ਆ ਤੇ इवन ਕੀ ਜਿਹੜੇ ਕੋਲ ਗੈਰੀ ਬੱਸੀ ਕੋ ਪੰਗੜਾ ਸਿੱਖਦਾ ਉਹਨਾਂ ਨੂੰ ਕਿਹਾ ਕਿ ਰਿਕੁਐਸਟ ਕੀਤੀ ਇਹਦੀ ਪੱਗ ਬੰਨਦੇ ਹੋ ਤੇ ਲੇਕਿਨ ਉਹ ਉਸ ਦਿਨ ਅਵੇਲੇਬਲ ਨਹੀਂ ਸੀ ਤੇ ਉਹਨਾਂ ਦੇ ਢੋਲੀ ਸੀ ਤੇ ਉਹਨਾਂ ਨੇ ਪੱਗ ਬੰਨੀ ਇਹਦੇ ਦੁਰਲੇ ਵਾਲੀ ਪੱਗ ਬੰਨੀ ਉਹ ਯਸ ਉਹਨਾਂ ਨੇ ਪੱਗ ਬੰਨ ਕੇ ਪੂਰੀ ਕਪੜੇ ਪਹਿਨ ਡਰੈਸ ਅਪ ਕਰਕੇ ਹਾਂ ਜੀ ਹਾਂ ਜੀ ਸਾਰਾ ਉਹੀ ਗੈਟ ਅਪ ਆ ਇਹਦਾ ਜੋ ਇਹ ਪਾ ਕੇ ਗਿਆ ਸੀਗਾ ਤੇ ਅਸੀਂ ਫਿਰ ਉੱਥੇ ਜਾ ਕੇ ਜਦੋਂ ਇਹ ਉੱਥੇ ਪਰਫਾਰਮ ਕਰ ਰਿਹਾ ਸੀ ਵੈਸੀ ਸ਼ੁਰੂ ਹੋਣ ਤੋਂ ਪਹਿਲਾਂ ਹੀ ਸ਼ੋਅ ਤੇ ਉਹ ਆਇਤ ਕਿਉਂਕਿ ਉਹਨਾਂ ਦੇ ਕਰੂ ਮੈਂਬਰ ਜਿਹੜੇ ਹੁੰਦੇ ਆ ਉਹ ਪਿਕਚਰ ਲੈਂਦੇ ਰਹਿੰਦੇ ਬੱਚਿਆਂ ਦੀ ਜੀ ਬਟ ਇੱਥੋਂ ਯਾਨੀ ਸ਼ੁਰੂਆਤ ਹੋਈ ਹੈ ਯਾ ਤੇ ਉਸ ਤੋਂ ਬਾਅਦ ਫਿਰ ਤੁਸੀਂ ਦੱਸੋ ਕੀ ਹੋਇਆ ਵੀ ਜਦੋਂ ਕਿੰਨੇ ਕੁ ਸਮੇਂ ਬਾਅਦ ਇਹ ਮੌਕਾ ਮਿਲਦਾ ਹੈਗਾ ਵੀ ਸ਼ੋਅ ਐਡਾ ਲੰਘ ਚੁੱਕਿਆ ਹੁੰਦਾ ਹੈ ਜਾਂ ਥੋੜਾ ਹੀ ਸੀਗਾ ਵੀ ਜਦੋਂ ਤੁਸੀਂ ਸਟੇਜ ਦੇ ਨੇੜੇ ਜਾ ਕੇ ਭੰਗੜਾ ਪਾਣਾ ਸ਼ੁਰੂ ਕੀਤਾ ਸੀ ਦੋਨੇ ਪੈਨ ਪਾਈਆਂ ਨੇ ਜਾਂ ਕਿਤੇ ਆਪਣੀ ਸੀਟ ਦੇ ਕੋਲ ਜਿੱਥੇ ਆਪਾਂ ਬੈਠੇ ਸੀਗੇ ਉੱਥੇ ਦੇ ਸਟੇਜ ਤੇ ਕੋਲ ਨਹੀਂ ਸੀਗੇ ਬਸ ਫਿਰ ਕਈ ਸੀਟਾਂ ਸਾਹਮਣੇ ਖਾਲੀਆਂ ਸੀਗੀਆਂ ਤੇ ਮੈਂ ਤੇ ਬੰਨ ਉੱਥੇ ਜਾ ਕੇ ਖੜੇ ਹੋ ਗਏ ਤੇ ਫਿਰ ਜਿਨ੍ਹਾਂ ਦੀ ਸੀਟ ਸੀ ਕਿ ਕਦੇ ਆਈ ਨਹੀਂ ਸੋ ਫਿਰ ਉੱਥੇ ਆਪਾਂ ਸ਼ੁਰੂ ਕਰ ਲਿਆ ਆਪਣਾ ਤੇ ਫਿਰ ਹਾਂਜੀ ਤੇ ਫਿਰ ਦਲਜੀਤ ਨੇ ਲਾਈਕ ਆਪਣਾ ਜਿਹੜਾ ਹਾਫ ਕੁਆਟਰ ਸੀ ਹਾਫ ਟਾਈਮ ਕਹਿ ਦਿੰਦੇ ਆ ਉਹ ਉਹ ਤੋਂ ਪਹਿਲਾਂ ਵਰਦਾਨ ਨੂੰ ਫਿਰ ਬੁਲਾਇਆ ਤੇ ਫਿਰ ਜਦੋਂ ਆਮ ਕਾਨਸਰਟ ਐਂਡ ਹੋਣ ਵਾਲਾ ਸੀਗਾ ਉਦੋਂ ਵੀ ਇੱਕ ਵਾਰੀ ਫੇਰ ਬੁਲਾਇਆ ਸੀਗਾ ਸੋ ਫਿਰ ਜਿੱਥੇ ਜਿੱਥੇ ਆਪਣਾ ਦਿਲਜੀ ਦਸਾਂਝ ਸਟੇਜ ਤੇ ਪਰਫਾਰਮ ਕਰਦਾ ਉਸ ਸਟੇਜ ਦੇ ਉੱਤੇ ਇਹਨਾਂ ਨੇ ਪਰਫਾਰਮ ਕੀਤਾ ਸੀ ਹਾਂਜੀ ਉਸ ਸਟੇਜ ਤੇ ਪਰਫਾਰਮ ਕੀਤਾ ਆ ਹੋਇਆ ਕਿ ਕਿ ਜਿਹੜੀਆਂ ਅਗਲੀਆਂ ਸੀਟਾਂ ਸੀ ਅਸੀਂ ਥੋੜੇ ਜਿਹਾ ਪਿੱਛੇ ਸੀ ਹਾਂਜੀ ਤੇ ਉੱਥੇ ਜਿਹੜੀਆਂ ਸੀਟਾਂ ਸੀ ਉਹ ਲੇਟ ਆਏ ਕਰੀਬ 45 ਮਿੰਟ ਉਹ ਸਾਨੂੰ ਜਾਂ ਕਹਿ ਲਓ ਲੱਕੀਲੀ ਬੈਨੀਫਿਟ ਮਿਲ ਗਿਆ ਇਹ ਅੱਗੇ ਜਾ ਕੇ ਭੰਗੜਾ ਪਾਉਂਦੇ ਰਹੇ ਉਹਨਾਂ ਦਾ ਕਰੂ ਆ ਕੇ ਇਦੀ ਫੋਟੋ ਖਿੱਚਦੇ ਰਹੇ ਦੋਨਾਂ ਦੀ ਬੇਟੀ ਉਹ ਬਣਾ ਕੇ ਲੱਗੇ ਗਈ ਸੀ ਬੈਨਰ ਜਿਆ ਅੱਛਾ ਜੀ ਤੇ ਉਹ ਬੈਨਰ ਤੇ ਕੀ ਲਿਖਿਆ ਸੀਗਾ ਕੀ ਲਿਖਿਆ ਸੀ ਮੈਨੂੰ ਯਾਦ ਨਹੀਂ ਕੀ ਲਿਖਿਆ ਯਾਦ ਹੋਵੇ ਦੇਖੋ ਮਾਈ ਆਈ ਵਾਂਟ ਟੂ ਹੱਗ ਯੂ ਯਾ ਯਾ ਇਹ ਦੋ ਲਿਖਿਆ ਹੋਇਆ ਤੇ ਉਸ ਤੋਂ ਬਾਅਦ ਅ ਜਿਹੜੇ ਉਹਨਾਂ ਦੇ ਨਾਲ ਹੁੰਦੇ ਆ ਕੰਗ ਭਾਜੀ ਜੀ ਸਦਾ ਸਭ ਬੰਦੇ ਹਾਂਜੀ ਉਹ ਆਏ ਮੇਰੇ ਕੋਲ ਜੀ ਤੇ ਕਹਿੰਦੇ ਕਿ ਇਹ ਬੱਚੇ ਨੂੰ ਅਸੀਂ ਲੈ ਕੇ ਜਾਣਾ ਅੱਛਾ ਜੀ ਤੇ ਉਹ ਸਾਡੇ ਤਾਂ ਯਾਨੀ ਜਦੋਂ ਜੋ ਸੋਚ ਰਹੇ ਸੀ ਉਹ ਜਦੋਂ ਹੋਣ ਲੱਗਿਆ ਤਾਂ ਦੇਖ ਕੇ ਬੜਾ ਅਜੀਬ ਜਿਹਾ ਲੱਗੇ ਕਿ ਰੀਅਲੀ ਹੈ ਰੀਅਲੀ ਤੇ ਉਹ ਕਹਿੰਦੇ ਕਿ ਮੈਨੂੰ ਦੇ ਦਿਓ ਬੱਚਾ ਕਿਉਂਕਿ ਅਸੀਂ ਪਿਛਲੀਆਂ ਸੀਟਾਂ ਦੇ ਦੀ ਤੇ ਮੈਂ ਉਹਨਾਂ ਨੂੰ ਚੱਕ ਕੇ ਥੱਲੇ ਫੜਾਤਾ ਤੇ ਉੱਥੇ ਕਹਿੰਦੇ ਕਿ ਕਿ ਮੇਰੇ ਕੋਲ ਛੱਡ ਜੋ ਤੇ ਅਸੀਂ ਟੇਕ ਕੇਅਰ ਕਰਾਂਗੇ ਬਟ ਫਿਰ ਉਹਨਾਂ ਨੇ ਦੇਖਿਆ ਕਿ ਥੋੜਾ ਟਾਈਮ ਲੱਗ ਰਿਹਾ ਕਹਿੰਦੇ 6-7 ਗਾਣੇ ਹਜੇ ਹੋਰ ਹੋਣੇ ਆ ਫਿਰ ਬੱਚਾ ਜਾਏਗਾ ਸਟੇਜ ਤੇ ਤੇ ਫਿਰ ਮੈਂ ਉਹਨਾਂ ਨੂੰ ਕਿਹਾ ਮੈਂ ਕਿਹਾ ਕਿਹੜੇ ਗਾਣੇ ਦੇ ਉੱਤੇ ਪਰਫਾਰਮੈਂਸ ਯਾਦ ਤੁਹਾਨੂੰ ਕੋਈ ਕਿਹੜਾ ਗਾਣਾ ਸੀ ਉਸ ਵੇਲੇ ਜਿਸ ਵੇਲੇ ਇਹਨਾਂ ਨੇ ਪਰਫਾਰਮੈਂਸ ਕੀਤੀ ਸੀਗੀ ਤੁਹਾਨੂੰ ਕੋਈ ਯਾਦ ਹੈ ਜੀ ਵੀ ਕਿਹੜੇ ਗਾਣੇ ਦੇ ਉੱਤੇ ਤੁਸੀਂ ਜਿਹੜਾ ਭੰਗੜਾ ਪਾਇਆ ਸੀ ਤੁਹਾਡੇ ਵਿੱਚੋਂ ਕਿਸੇ ਨੇ ਵੀ ਯਾਦ ਹੋਵੇ ਯੋ ਕਿਹੜਾ ਭੰਗੜਾ ਸੀ ਕਿਹੜਾ ਗੀਤ ਸੀ ਜਿਸ ਵੇਲੇ ਤੁਸੀਂ ਉਹਦੇ ਨਾਲ ਕਿੰਨੇ ਕੁ ਮਿੰਟ ਦਾ ਸੀ ਸਾਰਾ ਉਹ ਯਾਦ ਹੋਵੇ ਅ ਅਸਲ 'ਚ ਉਹਨਾਂ ਨੇ ਕੀ ਕੀਤਾ ਜਦੋਂ ਜਿੱਦਾਂ ਦੇ ਸੱਜ ਕੇ ਆਏ ਸੀ ਬੱਚੇ ਜਿਹੜੇ ਉਹਨਾਰਗੇ ਉਹਨਾਂ ਨੂੰ ਪਿਕ ਕੀਤਾ ਚਾਰ ਬੱਚੇ ਸੀਗੇ ਜੀ ਉਹਨਾਂ ਨੂੰ ਫੇਰ ਸਟੇਜ ਤੇ ਪਿੱਛੇ ਖੜਾਈ ਰੱਖਿਆ ਫੇਰ ਜਦੋਂ ਟਾਈਮ ਆਇਆ ਤੇ ਉਹ ਦਲਜੀਤ ਭਾਜੀ ਆਪ ਫੜ ਕੇ ਲੱਗੇ ਗਏ ਸਟੇਜ ਤੇ ਇਹਨਾਂ ਨੂੰ ਤੇ ਵਰਦਾਨ ਵੀ ਉਹਨਾਂ ਦੇ ਵਿੱਚ ਸੀ ਫੇ ਉਹਨਾਂ ਨੇ ਆਪਣੀ ਲਾਈਫ ਬਾਰੇ ਦੱਸਿਆ ਡੇਢ ਦੋ ਮਿੰਟ ਨਾ ਕੀ ਲੋਕੀ ਸੋਚਦੇ ਆ ਕਿ ਮੈਂ ਅੱਜ ਹੀ ਸੋਲਡ ਆਊਟ ਕਰਨ ਲੱਗਿਆ ਸ਼ੋਅ ਇਟਸ ਬੀਨ ਅ ਲੌਂਗ ਜਰਨੀ ਕਿ ਮੈਨੂੰ 22 ਸਾਲ ਹੋ ਗਏ ਤੇ ਇਸ ਪ੍ਰੋਫੈਸ਼ਨ ਚ ਤੇ ਅੰਨੀ ਮਿਹਨਤ ਕਰਕੇ ਆਇਆ ਤਾਂ ਅੱਜ ਇੱਥੇ ਤੱਕ ਪਹੁੰਚਿਆ ਕਹਿੰਦੇ ਲੇਕਿਨ ਨਾ ਬੱਚਿਆਂ ਨੂੰ ਮੈਂ ਇਹੇ ਕਰਕੇ ਲੈ ਕੇ ਆ ਰਿਹਾ ਸਟੇਜ ਤੇ ਕਿ ਇਹਨਾਂ ਨੂੰ ਇਹ ਝਾਕਾ ਜਿਹਾ ਖੁੱਲ ਜੇ ਕੀ ਬਾਤ ਹੈ ਕਿ ਇਹਨਾਂ ਨੂੰ ਇਹ ਨਾ ਲੱਗੇ ਕਿ ਬਈ ਇਟਸ ਅ ਬਿਗ ਡੀਲ ਤਾਂ ਹੀ ਕਹਿੰਦੇ ਮੈਂ ਇਹਨਾਂ ਬੱਚੇ ਨੂੰ ਬੁਲਾਇਆ ਸਟੇਜ ਤੇ ਤੇ ਕਿ ਇਹ ਹੀ ਇਹਨਾਂ ਦੇ ਦਿਮਾਗ ਚ ਉਹ ਇਹ ਝਾਕਾ ਜਿਹਾ ਖੁੱਲ ਜੇ ਤਾਨੂੰ ਦਲਜੀਤ ਸਨ ਮਿਲਣ ਦਾ ਮੌਕਾ ਮਿਲਿਆ ਸੀ ਨੇੜੇ ਕੋਈ ਗੱਲਬਾਤ ਹੋਈ ਤੁਹਾਡੀ ਤੁਹਾਡੀ ਗੱਲਬਾਤ ਕਿਸੇ ਦੀ ਵੀ ਤੁਹਾਡੀ ਕਿਸੇ ਦੀ ਗੱਲਬਾਤ ਹੋਈ ਨਹੀਂ ਮੇਰੀ ਕੰਗ ਭਾਜੀ ਨਾਲ ਇਹ ਗੱਲ ਹੋਈ ਹੈ ਇੱਕ ਡੇਟ ਮਿੰਟ ਤਾਂ ਮੈਂ ਉਹਨਾਂ ਨੂੰ ਦੱਸਿਆ ਮੈਂ ਕਿ ਇਹਦੇ ਪਿੰਨਾ ਬਹੁਤ ਲੱਗੀਆਂ ਕਈ ਵਾਰ ਦਲਜੀਤ ਭਾਜੀ ਪੱਗ ਸੈੱਟ ਕਰਦੇ ਹੁੰਦੇ ਆ ਤੇ ਕਿਤੇ ਪਿੰਨਾ ਲੱਗ ਜਾਣ ਤੇ ਲੱਕੀਲੀ ਉਹਨਾਂ ਨੇ ਸੈੱਟ ਵੀ ਕੀਤੀ ਤੇ ਬਚਾਅ ਹੋ ਗਿਆ ਤੇ ਕਿਉਂਕਿ ਇਹਦਾ ਤੁਰਲਾ ਥੋੜਾ ਲੰਬਾ ਸੀਗਾ ਤੇ ਉੱਥੇ ਜਾ ਕੇ ਵੀ ਇਹ ਛਾ ਹੀ ਨਹੀਂ ਹੋਇਆ ਤੋਂ ਉੱਥੇ ਜੇ ਤੁਹਾਨੂੰ ਵੀਡੀਓ ਦੇਖੀ ਅੱਗੇ ਮੈਂ ਸ਼ਾਈ ਹੋ ਰਿਹਾ ਕੁਝ ਬੋਲੋ ਕੁਝ ਬੋਲ ਸਕਦੇ ਕੁਝ ਵੀ ਸੁਣਾਓ ਕੋਈ ਸੁਣਾ ਦੇ ਬੋਲੀ ਸੁਣਾ ਦੇ ਕੋਈ ਬੱਚਾ ਬੋਲੀ ਬੋਲੀ ਸੁਣਾ ਦੇ ਸ਼ਾਬਾਸ਼ ਹਾਂ ਸੁਣਾਵਾਂਗੇ ਸ਼ੁਰੂ ਕਰ ਕੋਈ ਕੁਝ ਵੀ ਕੁਝ ਵੀ ਸੁਣਾ ਥੋੜੀ ਥੋੜੀ ਚਿੱਟਾ ਕੰਬ ਉਤਰਨੇ ਉਡਾਰ ਛੋੜਿਆ ਮাইয়া ਤੇਰੇ ਪਿਆਰ ਸਾਨੂੰ ਮਾਰ ਛੋੜਿਆ ਚਿੱਟਾ ਕੰਬੁੱਤਰ ਨੇ ਉਡਾਰ ਛੋੜਿਆ ਮਈਆ ਤੇਰੇ ਪਿਆਰ ਸੱਨੂ ਮਾਰ ਛੋੜਿਆ ਇਹ ਗਰੀਬ ਬਸੀਦੇ ਕਿਉਂਕਿ ਉਹਨਾਂ ਤੋਂ ਹੀ ਮੈਂ ਪੰਗੜਾ ਸਿੱਖ ਰਿਹਾ ਤੇ ਉਹ ਬੋਲੀਆਂ ਨਾਲ ਪਾਉਂਦੇ ਹੁੰਦੇ ਨੇ ਇਹਨੂੰ ਸ਼ੌਂਕ ਹੈ ਤੇ ਫਿਰ ਉਹ ਉਹਨਾਂ ਦੀ ਵੀਡੀਓ ਜੀ ਬਣੀ ਆ ਤੇ ਉਹ ਦੇਖ ਦੇਖ ਕੇ ਨਾ ਯਾਦ ਕਰਦਾ ਰਹਿੰਦਾ ਅੱਛਾ ਜੀ ਤੇ ਹਾਂਜੀ ਆਂਦੇ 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 ਆ ਮਾਇਆ ਦੇ ਮਾਇਆ ਚੱਲ ਮੇਲੇ ਨੂੰ ਚੱਲੀਏ ਮਾਇਆ ਦੇ ਮਾਇਆ ਚੱਲ ਮੇਲੇ ਨੂੰ ਚੱਲੀਏ ਬੱਸ ਤੁਸੀਂ ਕੁਛ ਕੀ ਕੋਈ ਬੋਲੀ ਤੁਹਾਨੂੰ ਨਹੀਂ ਮਾਇਆ ਇਹ ਨੂੰ ਨੰਸਾਉ ਦਾ ਪਾਠ ਹਾਂ ਦਾ ਅੱਛਾ ਜੀ ਤੇ ਉਹਦਾ ਇਹ ਐਂਕਰਿੰਗ ਕਰਦੀ ਰਹਿੰਦੀ ਹੈ ਸਕੂਲ 'ਚ ਪੰਜਾਬੀ ਸਕੂਲ 'ਚ ਤੇ ਬਟ ਅੱਜ ਤੁਹਾਡੇ ਸਾਹਮਣੇ ਇਹ ਬੱਚੇ ਦੋਨੋਂ ਇੱਥੋਂ ਦੀ ਬੌਰਨੇ ਜੀ ਨਹੀਂ ਹਾਂਜੀ ਦੋਨੋਂ ਬੱਚੇ ਇੱਥੇ ਦੇ ਬੋਲਨਾ ਹਾਂਜੀ ਤੇ ਇਹ ਜਦੋਂ ਗਿਆ ਸ਼ੋਅ ਤੇ 6 ਸਾਲ ਦਾ ਸੀ ਤੇ ਬੇਟੀ 12 ਸਾਲ ਦੀ ਸੀ ਤੇ ਹੁਣ ਇਹ ਪੰਜਾਬੀ ਸਕੂਲ ਇੱਥੇ ਰੋਜ਼ਵੈਲ ਪੰਜਾਬੀ ਸਕੂਲ ਚ ਪੜ ਰਹੇ ਨੇ ਤੇ 6th ਗ੍ਰੇਡ ਚ ਹੈ ਤੇ ਇਹ 2nd ਗ੍ਰੇਡ ਚ ਹੈ ਨਹੀਂ ਸਕੂਲ ਦੇ ਪੰਜਾਬੀ ਸਕੂਲ ਦੇ ਨਹੀਂ ਅੱਗੇ ਠੀਕ ਤੇ ਯਾ ਤੇ ਇਹ ਜਿਹੜਾ ਤੁਸੀਂ ਉਹਨਾਂ ਨਾਲ ਗੱਲਬਾਤ ਮੌਕਾ ਮਿਲੀ ਫਿਰ ਉਹ ਜਿਹੜੀ ਉਸ ਵੇਲੇ ਦੀ ਵੀਡੀਓ ਸੀਗੀ ਵੀ ਉਹਨਾਂ ਨੇ ਆਪਣੇ ਜਿਹੜਾ ਉਹਨਾਂ ਦਾ ਮੀਡੀਆ ਹੈਂਡਲ ਹੈਗਾ ਟਵਿੱਟਰ ਵਗੈਰਾ ਜਾਂ ਫਿਰ ਕਿਸੇ ਵੀ ਉਹ ਉਹਨਾਂ ਤੇ ਉਹਨਾਂ ਨੇ ਸ਼ੇਅਰ ਕੀਤਾ ਸੀਗਾ ਇਹ ਇਹ ਤਾਂ 1/2 ਮੈਂ ਦੱਸ ਰਿਹਾ ਹਾਂ ਜੇ ਫਿਲਹਾਲ ਉਹ ਅਗਲਾ ਬਾਅਦ ਚ ਦੱਸਦਾ ਟਵਿੱਟਰ ਹੈਂਡਲ ਤੇ ਪਲੱਸ ਉਹਨਾਂ ਦੇ ਭਾਜੀ ਦੇ ਜਿਹੜੇ ਆਪਣੇ ਸੋਸ਼ਲ ਮੀਡੀਆ ਦਾ ਫੇਸਬੁੱਕ ਦਾ ਜਾਂ ਯਾਨੀ ਉਹਨਾਂ ਨੇ ਕਟੋ-ਕਟ ਵੀ 9-10 ਫੋਟੋ ਇਹਦੀਆਂ ਪਾਈਆਂ ਜੇ ਇੱਚ ਕੱਲੇ ਇਹ ਦੋਨੋਂ ਹੀ ਆ ਤਨ ਭਾਈ ਨਾਮ ਦਲਜੀਤ ਬਾਜੀ ਤੇ ਯਾ ਉਹਨਾਂ ਨੇ ਪਹਿਲਾਂ ਮਸ਼ਹੂਰ ਹੋ ਗਏ ਸਦਾ ਸਾ ਤੁਹਾਨੂੰ ਕਿਵੇਂ ਲੱਗਿਆ ਜੀ ਤੁਹਾਡੇ ਕੋਲ ਬੈਠੇ ਤਾਂ ਮੈਨੂੰ ਨਹੀਂ ਯਾ ਦਲਜੀਤ ਦਸਾਂ ਦੇ ਨਾਲ ਤੁਸੀਂ ਜਦੋਂ ਫੋਟੋ ਖਿਚਾਈ ਜਾਂ ਤੁਹਾਡੇ ਫੋਟੋ ਆਈਆਂ ਤੁਹਾਨੂੰ ਕਿਦਾਂ ਲੱਗਿਆ ਸੀਗਾ ਆਓ ਜੀ ਫੀਲਿੰਗ ਹੈਪੀ ਤੁਹਾਡਾ ਡੈਡੀ ਹੈ ਹਾਂਜੀ ਹੋਰ ਕੋਈ ਖਾਸ ਤੇ ਤੇ ਉਹਨਾਂ ਨੇ ਫਿਰ ਇੱਕ ਗਾਣੇ ਤੇ ਇਹਨਾਂ ਤੋਂ ਸੌਂਗ ਜਿਆਦਾ ਮੇਰੇ ਖਿਆਲ ਚ ਇਹਨੇ ਇਹ ਵੀ ਕਿਉਂਕਿ ਤੋਂ ਛੋਟਾ ਬੱਚਾ ਵੀ ਇੱਕ ਸੀਗਾ ਤੇ ਉਹਨਾਂ ਨੂੰ ਉਹਨਾਂ ਨੇ ਮਾਈਕ ਦਿੱਤਾ ਕਿ ਕੁਝ ਬੋਲ ਹਾਂਜੀ ਤੇ ਇਹ ਫਿਰ ਉਸ ਬੱਚੇ ਦੀ ਹੈਲਪ ਕਰ ਰਿਹਾ ਸੀਗਾ ਇਹਨੇ ਖੁਦ ਨਹੀਂ ਮਾਈਕ ਤੇ ਜਾ ਕੇ ਬੋਲੇ ਆ ਉਹਦੇ ਕੰਨ ਚ ਬੋਲੇ ਆ ਕਿ ਸਾਸਰੀ ਗੱਲ ਕਹ ਤੇ ਉਹ ਬੜੇ ਇੰਪ੍ਰੈਸਡ ਉਹ ਉੱਥੇ ਤਾਂ ਉਹਨੂੰ ਤੋਂ ਐਡਵਾਈਸ ਦੇ ਰਿਹਾ ਸੀ ਸਾਸਰੀ ਅੱਜ ਕੀ ਹੋਇਆ ਫਿਰ ਅੱਜ ਕਿਉਂ ਨਹੀਂ ਬੋਲਦੇ ਇਹਨੂੰ 19000 ਕਰਾਊਡ ਚਾਹੀਦਾ ਨਾ ਤਾਂ ਇਹ ਐਕਟਿਵ ਹੁੰਦਾ ਅੱਛਾ ਥੋੜਾ ਬਟਾ ਕੱਛਦਾ ਅੱਜ ਆਪਾਂ ਥੋੜੇ ਜਿਹਾ ਜਾਂ ਉੱਥੇ ਤੁਸੀਂ ਦੇਖੋਗੇ ਵੀਡੀਓ ਦੇਖੋਗੇ ਸੋਸ਼ਲ ਮੀਡੀਆ ਤੇ ਪਈਆਂ ਕੋਈ ਮਾੜਾ ਵੀ ਇਹਨੇ ਝਿਜਕਿਆ ਨਹੀਂ ਛਾਈ ਨਹੀਂ ਕੀਤਾ ਤੇ ਗੁੱਡ ਪਰਫਾਰਮ ਕੀਤਾ ਨੇ ਤੁਹਾਨੂੰ ਕਿਵੇਂ ਲੱਗਿਆ ਸਾਰਾ ਫਿਰ ਜਦੋਂ ਸਾਰਾ ਕੁਝ ਹੁੰਦਾ ਉਸ ਤੋਂ ਬਾਅਦ ਸਟੇਜ ਤੋਂ ਆ ਗਏ ਚਾਰ ਬੱਚਿਆਂ ਨੂੰ ਉਹਨਾਂ ਨੇ ਇੱਕ ਗਾਣਾ ਗਾ ਕੇ ਫੇਰ ਵਾਪਸ ਭੇਜਤਾ ਲੇਕਿਨ ਇਹ ਰੋਣ ਲੱਗ ਗਿਆ ਉਹ ਕਿਉਂ ਤੇ ਇਹ ਇਹ ਲੋਕੀ ਜੋ ਦੇਖੇ ਇਹਨੂੰ ਵਾਪਸ ਆਂਦੇ ਨੂੰ ਕਿ ਬਈ ਦਲਜੀਤ ਕੋਲ ਜਾ ਕੇ ਆਇਆ ਸਟੇਜ ਤੇ ਜਾ ਕੇ ਇਹਨਾਂ ਫੋਟੋ ਕਰਾਣ ਇਹ ਅੱਖਾਂ ਚੋਂ ਕਿਤੇ ਹੰਝੂ ਕਿਤੇ ਰੋਵੇ ਕਹਿੰਦਾ ਮੈਂ ਤਾਂ ਉੱਥੇ ਅੱਜ ਕਰਨਾ ਹਾਂ ਹਾਂਜੀ ਹੋਰ ਕਰਨਾ ਤੇ ਯਾਨੀ ਟੂ ਮੱਚ ਦੂਜਾ ਕੀਤਾ ਨੇ ਤੇ ਮੈਂ ਫਿਰ ਇਹਨੂੰ ਬਾਥਰੂਮ ਚ ਲੈ ਕੇ ਗਿਆ ਇਹਦਾ ਮੂੰਹ ਵਗੈਰਾ ਫਿਰ ਕੋਈ ਇਹਨੂੰ ਕੋਈ ਗਿਫਟ ਵੀ ਦਵਾਇਆ ਕਿ ਨਹੀਂ ਤੁਹਾਨੂੰ ਸਪੈਸ਼ਲ ਕੋਈ ਸਪੈਸ਼ਲ ਟ੍ਰੀਟ ਕੀਤਾ ਹੋਵੇ ਹੈਨਾ ਵੀ ਕਿਉਂਕਿ ਏਡੀ ਵੱਡੀ ਸਟੇਜ ਤੇ ਤੁਸੀਂ ਦਰਜੀਤ ਦਸਾਂਜ ਦੇ ਨਾਲ ਲਗਾ ਕੇ ਆਏ ਸੀਗੇ ਕੋਈ ਸਪੈਸ਼ਲ ਪਾਰਟੀ ਹੋਈ ਸੀ ਘਰੇ ਕਿ ਨਹੀਂ ਹਾਂਜੀ ਤੇ ਨਹੀਂ ਹਾਂਜੀ ਅ ਸਪੈਸ਼ਲ ਟ੍ਰੀਟ ਹਾਂ ਮੈਂ ਕਹਾਂਗੀ ਕਿ ਵਰਦਾਨ ਹੁਣੀ ਨੂੰ ਜਦੋਂ ਸਟੇਜ ਦੇ ਥੱਲੇ ਲਾਈਕ ਜਿਹੜੀ ਪਲੈਟਫਾਰਮ ਹੈ ਥੱਲੇ ਵੀ ਜਾਂਦੀ ਹੈ ਹਾਂਜੀ ਐਗਜ਼ਿਟ ਕਰਨ ਲਈ ਤੇ ਵਰਦਾਨ ਉੱਥੇ ਵੀ ਲਾਈਕ ਨਾਲ ਲੈ ਕੇ ਗਈ ਸੀਗੇ ਦਰਜੀਤ ਹੁਣੀ ਤੇ ਆਵਰ ਸੀ ਕਿ ਉਹ ਬਹੁਤ ਵੱਡੀ ਟ੍ਰੀਟ ਆ ਯਾਨੀ ਕਿ ਦਲਜੀਤ ਭਾਜੀ ਨੇ ਬਹੁਤ ਵੱਡੀ ਟ੍ਰੀਟ ਦੇ ਦਿੱਤੀ ਕਿਉਂਕਿ ਜਦੋਂ ਇਹ ਆ ਗਏ ਨਾ ਉਸ ਤੋਂ ਬਾਅਦ ਤੇ ਲਾਸਟ ਦੇ ਸਿਰਫ 3-4 ਮਿੰਟ ਰਹਿੰਦੇ ਸ਼ੋਅ ਖਤਮ ਹੋਣ ਨੂੰ ਤਾਂ ਉਹਨਾਂ ਦੀ ਫੇਨ ਨਿਗਾਹ ਇੱਤੇ ਪੈ ਗਈ ਅੱਛਾ ਜੀ ਤੇ ਉਹਨਾਂ ਨੇ ਫਿਰ ਇਹਨੂੰ ਇਸ਼ਾਰਾ ਕੀਤਾ ਵੀਡੀਓ ਚ ਵੀ ਤੁਸੀਂ ਦੇਖੋਗੇ ਤੇ ਇਹਨੂੰ ਬੁਲਾਇਆ ਤੇ ਮੈਂ ਫਿਰ ਇਹਨੂੰ ਕਿਉਂਕਿ ਮੈਂ ਮੋਡੇ ਤੇ ਚੱਕਿਆ ਸੀਗਾ ਅੱਛਾ ਜੀ ਤੇ ਮੈਂ ਫਟਾਫਟ ਲੈ ਕੇ ਗਿਆ ਤੇ ਸਿਕਿਉਰਟੀ ਵਾਲਾ ਕਹਿੰਦਾ نو ਯੂ ਕੈਨਟ ਗੋ ਕਿਉਂਕਿ ਥੱਲੇ ਵਾਲੀ ਟਿਕਟਾਂ ਤੇ ਨਹੀਂ ਜਾ ਸਕਦੇ ਤੇ ਉਹਨੇ ਮੈਨੂੰ ਵਾਪਸ ਭੇਜਤਾ ਤੇ ਦੁਬਾਰਾ ਫਿਰ ਦਲਜੀਤ ਭਾਜੀ ਆਏ ਉਹਨਾਂ ਨੇ ਸ਼ੋਅ ਕੀਤਾ ਉਹਦੀ ਕੰਗ ਭਾਜੀ ਤੇ ਉਹਨਾਂ ਦਾ ਕਰੂ ਜਿਹੜਾ ਸਾਰਾ ਭੱਜਿਆ ਉਹ ਮੇ ਤੋਂ ਫੇ ਚੱਕ ਹੀ ਲੈ ਗਏ ਫਟਾਫਟ ਕੀ ਬੱਲੇ ਲਾਸਟ 3 ਮਿੰਟ ਮੇਰੇ ਖਿਆ ਰਹਿੰਦੇ ਸੀ ਇਹ ਦੁਬਾਰਾ ਫੇ ਸਟੇਜ ਤੇ ਗਿਆ ਜੀ ਤੇ ਆਈ ਡੋਨਟ ਨੋ ਦੋ ਇਹਨੇ ਕੀ ਕੀਤਾ ਜਦੋਂ ਉਹਨੇ ਥੋੜਾ ਬਹੁਤਾ ਸ਼ਾਈ ਕਰ ਰਿਹਾ ਹਾਂਜੀ ਉਹ ਪਾਜੀ ਨੇ ਇਦਾਂ ਮਾੜਿਆ ਹੱਥ ਲਾਇਆ ਹਾਂਜੀ ਜਦੋਂ ਇਹਨੂੰ ਲੈ ਕੇ ਗਏ ਫੜ ਕੇ ਲੈ ਕੇ ਗਏ ਤੇ ਬੈਠ ਕੇ ਜਰਾ ਜਰਾ ਸਟੇਜ ਤੇ ਹੱਥ ਲਾਇਆ ਤੇ ਉਹਦੀ ਇਹ ਸਟੈਪ ਕਰਨ ਲੱਗ ਗਿਆ ਇਹਦੇ ਸਟੈਪ ਦੇਖ ਕੇ ਜਿਹੜੇ ਪਿੱਛੇ ਨੱਚ ਰਹੇ ਸੀ ਉਹਨਾਂ ਨੇ ਵੀ ਸਟੈਪ ਮਨ ਲਾ ਲਏ ਜਾਣੀ ਕਿ ਲੋਕਾਂ ਨੂੰ ਇਹ ਜਿੰਨਿਆਂ ਨਾਲ ਵੀ ਮੇਰੀ ਗੱਲ ਹੋਈ ਆ ਦੋਸਤਾਂ ਨਾਲ ਮਿੱਤਰਾਂ ਉਹ ਕਹਿੰਦੇ ਇਹ ਕਦੋਂ ਰਿਹਾ ਸਿੱਖੀ ਤੂੰ ਦਿਲਜੀਤ ਨਾਲ ਕਦੋਂ ਇਹ ਸਟੈਪ ਸਿੱਖੇ ਇਦਾਂ ਉਹ ਮੈਂ ਕਿਹਾ ਇਹਨੇ ਤਾਂ ਆਪਣੇ ਕੋਲੋਂ ਕੀਤਾ ਜੋ ਵੀ ਕੀਤਾ ਆਈ ਡੋਨਟ ਨੋ ਸਿੱਧਾ ਕਦੇ ਉਹ ਇਹ ਪੰਗੜਾ ਦਾ ਖੇਰਤੀ ਸਿੱਖਦਾ ਹੈਗਾ ਹਾਂਜੀ ਹਾਂਜੀ ਹੁਣੇ ਸ਼ੁਰੂ ਕੀਤਾ ਇਸ ਸਾਲ ਲਈ ਇਹ ਪੰਗੜਾ ਸਿੱਖ ਰਿਹਾ ਤੇ ਇਹਨੇ ਸਕੂਲ 'ਚ ਵੀ ਪਰਫਾਰਮ ਕੀਤਾ ਆਪਣੇ ਜਾਨੀ ਰੈਗੂਲਰ ਸਕੂਲ 'ਚ ਵੀ ਤੇ ਪੰਜਾਬੀ ਸਕੂਲ 'ਚ ਵੀ ਪਰਫਾਰਮ ਕੀਤਾ ਤੇ ਨਾਲ ਫਿਰ ਤੁਸੀਂ ਇਹਨਾਂ ਨੂੰ ਆਪਣੇ ਪੂਰੇ ਕਲਚਰ ਦੇ ਨਾਲ ਧਰਮ ਦੇ ਨਾਲ ਵੀ ਪੂਰਾ ਜੁੜਿਆ ਹੋਇਆ ਅ ਇਹ ਜੀ ਹਾਰਮੋਨੀਅਮ ਵੀ ਸਿੱਖ ਰਹੇ ਦੋਨੋਂ ਬੱਚੇ ਅੱਛਾ ਜੀ ਤੇ ਇਹ ਤਬਲਾ ਵੀ ਸਿੱਖਦਾ ਆ ਕੀ ਬਾਤ ਹੈ ਕਿੰਨਾ ਕੁ ਸਿੱਖਦੇ ਆ ਤੇ ਭੰਗੜਾ ਵੀ ਸਿੱਖਦੇ ਆ ਭੰਗੜਾ ਸਿੱਖਦਾ ਤੇ ਉੱਤੇ ਢੋਲ ਵੀ ਸਿੱਖਣ ਲੱਗਿਆ ਉਹਨੇ ਬੋਲੇ ਜਿਹੜਾ ਕੀ ਦੀ ਉਮਰ ਕਿੰਨੀ ਹੈ ਇਹ ਹੁਣ 7 ਸਾਲ ਦਾ ਹੋਇਆ 3 ਮਹੀਨੇ ਪਹਿਲਾਂ ਤਾਂ ਵਾ ਤੇ ਇਹਨੂੰ ਯਾਨੀ ਬਹੁਤ ਸ਼ੌਂਕ ਆ ਮਿਊਜ਼ਿਕ ਦਾ ਤੁਹਾਡੇ ਘਰ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਮਾਹੌਲ ਹੈਗਾ ਵੀ ਜੇ ਤੁਸੀਂ ਮਿਊਜ਼ਿਕ ਨਾਲ ਸੀ ਗੀਤ ਸੰਗੀਤ ਨਾਲ ਜੁੜੇ ਹੋ ਨਹੀਂ ਮੈਂ ਅ ਐਦਾਂ ਦਾ ਕੁਝ ਨਹੀਂ ਕੀਤਾ ਆਈ ਫਲਾਈ ਟਾਈਮ 'ਚ ਲੇਕਿਨ ਮੇਰੇ ਡੈਡੀ ਮੇਰੇ ਫਾਦਰ ਉਹ ਆ ਕਾਫੀ ਐਕਟਿਵ ਰਹੇ ਆ 뮤직 ਲਈ ਜਾਂ ਸਟੇਜ ਤੇ ਜਾਣ ਲਈ ਤੇ ਉਹਨਾਂ ਨੇ ਬਹੁਤ ਜ਼ਿਆਦਾ ਪਾਰਟਿਸਿਪੇਟ ਕੀਤਾ ਗਾਣੇ ਵੀ ਗਾਏ ਆ ਉਹ ਘਰ ਚ ਥੋੜਾ ਬਤ ਅਸਰ ਫਿਰ ਜੈਨੇਟਿਕ ਧਰ ਤੇ ਪਿਆ ਆ ਮੈਨੂੰ ਲੱਗ ਰਿਹਾ ਇਸੇ ਕਰਕੇ ਇਹ ਥੋੜਾ ਜਿਹਾ ਐਕਟਿਵ ਆ ਦੋਨੋਂ ਤੇ ਕੋਈ ਖਾਸ ਗੱਲ ਜਿਹੜੀ ਲਾਸਟ ਵਿੱਚ ਕਹਿਣਾ ਚਾਹੋ ਤੁਸੀਂ ਹਾਂ ਬਸ ਜੀ ਜਿੱਦਾਂ ਇਹਨਾਂ ਨੇ ਸਾਰਾ ਐਦਾਂ ਲੱਗ ਰਿਹਾ ਕਿ ਜਿੱਦਾਂ ਇਹਨਾਂ ਨੂੰ ਪਤਾ ਸੀ ਮੈਨੂੰ ਨਹੀਂ ਪਤਾ ਸੀ ਕਿ ਜਿਦਾ ਇਹ ਬੱਚੇ ਨੂੰ ਪਤਾ ਸੀ ਕਿ ਮੈਂ ਕਹਾਂ ਜਾਣਾ ਉੱਥੇ ਦਲਜੀਤ ਹੋ ਤੇ ਜਾਂ ਸਤੇ ਤੇ ਚਲ ਜਾਣਾ ਜਿੱਦਾਂ ਇੱਕ ਵਾਰੀ ਵਾਪਸ ਵੀ ਆ ਗਿਆ ਉਸ ਤੋਂ ਬਾਅਦ ਵੀ ਇਹਨੂੰ ਪਤਾ ਸੀ ਸਾਨੂੰ ਤੇ ਸੀ ਕਿ ਡਨ ਹੋ ਗਿਆ ਇੱਕ ਵਾਰੀ ਚੱਲ ਗਿਆ ਦੈਟਸ ਇਨਫ ਲੇਕਿਨ ਦੁਬਾਰਾ ਜਦੋਂ ਬੁਲਾਇਆ ਉਹ ਸਾਡੀ ਇਮੇਜਿਨੇਸ਼ਨ ਤੋਂ ਬਾਹਰ ਸੀ ਕਿ ਵੀ ਐਡਾ ਇੰਨੇ ਵਾਰ ਇਮੇਜਿਨ ਦੈਟ ਸੋ ਬਹੁਤ ਵਧੀਆ ਅੱਗੇ ਫਿਊਚਰ ਦੇ ਵਿੱਚ ਜੇ ਕਦੇ ਜਿਵੇਂ ਸ਼ੋ ਹੁੰਦਾ ਕਿਸੇ ਹੋਰ ਗਾਇਕ ਦੇ ਨਾਲ ਵੀ ਤੁਹਾਡੀ ਇਹ ਤਮੰਨਾ ਹੋਵੇ ਵੀ ਜਰੂਰ ਕਰਨੇ ਜੇ ਕਦੇ ਮੌਕਾ ਮਿਲੇ ਕਿਸੇ ਖਾਸ ਜਿਹੜਾ ਗਾਇਕ ਕੋਲ ਅਰੇ ਨੌਜਲਾ ਕਰਨੋ ਜੋ ਹਾਂਜੀ ਤੁਸੀਂ ਕਿੰਨਾ ਦੁਬਾਰਾ ਜਾਣਾ ਚਾਹੁੰਦੇ ਸਟੇਜ ਤੇ ਦਲਜੀਤ ਉਹ ਅੱਛਾ ਤਾਂ ਦਲਜੀਤ ਨਾਲ ਹੀ ਰਹਿੰਦਾ ਉਹ ਗੇਰੀ ਵਾਸੀ ਇਹ ਪਰਫਾਰਮਸ ਤਾਂ ਮੈਂ ਗੇਰੀ ਵਾਸੀ ਨਾਲ ਵੀ ਜੀ ਗੈਰੀ ਵਾਸੀ ਕੋਲੋਂ ਸਿੱਖ ਰਿਹਾ ਤਾਂ ਕਰਕੇ ਉਹਨਾਂ ਦਾ ਬੜਾ ਫੈਨ ਆ ਤੇ ਦਲਜੀਤ ਤਾਂ ਇਹਦਾ ਗॉड ਆ ਕਿ ਟੂ ਮੱਚ ਉਹਨਾਂ ਦੇ ਗਾਣੇ ਸੁਣ ਰਿਹਾ ਤੇ ਸਟੈਪ ਦੇਖਦਾ ਰਹਿੰਦਾ ਇਹ ਬਹੁਤ ਜ਼ਿਆਦਾ ਪਤਾ ਨਹੀਂ ਰੱਬ ਵੱਲ ਹੀ ਮਿਲਿਆ ਕਿ ਬੱਚਿਆਂ ਚ ਟੈਲੈਂਟ ਹੈ ਆਪਣੀ ਪੰਜਾਬ ਆਪਣੀ ਕਲਚਰ ਦੇ ਨਾਲ ਜੁੜੇ ਹੋਏ ਨੇ ਕਲਚਰ ਨਾਲ ਬਹੁਤ ਜ਼ਿਆਦਾ ਲਗਾਓ ਹੈ ਇਹਨਾਂ ਨੂੰ ਇਹ ਫਿਰ ਪੰਜਾਬੀ ਬੜਦੇ ਵੀ ਬੋਲਦੇ ਵੀ ਆ ਘਰੇ ਜਿਵੇਂ ਅੱਜ ਸ਼ਾਈ ਫੀਲ ਕਰਦਾ ਹੈਗਾ ਇਸ ਇੰਟਰਵਿਊ ਦੇ ਦੌਰਾਨ ਇਹ ਇੱਥੇ ਆਪਣੇ ਗੁਰਦੁਆਰਾ ਸਾਹਿਬ ਚ ਦਰਬਾਰ ਸਾਹਿਬ ਚ ਜਾ ਕੇ ਸ਼ਬਦ ਪੜਦਾ ਰਹਿੰਦਾ ਕੱਲਾ ਪਰਫਾਰਮ ਕਰ ਚੁੱਕਾ ਹੈ ਗਰੁੱਪ ਨਾਲ ਪਰਫਾਰਮ ਕਰ ਚੁੱਕਾ ਐਕਟਿਵ ਹੀ ਨੇ ਉੱਥੇ ਅੱਜ ਕੀ ਹੈ ਅੱਜ ਵੀ ਥੋੜਾ ਕੁਝ ਕੋਈ ਖਾਸ ਕੁਈ ਅਜ ਨਹੀਂ ਬੋਲਣਾ ਸੁਣਾ ਦੇ ਪੁੱਛ ਅ ਜਦ ਜੀ ਸਾਹਿਬ ਦਾ ਪਾਰਟ ਅੱਛਾ ਕਰ ਲੈਂਦਾ ਜੀ ਇੱਕ ਪਾੜੀ ਸੁਣਾ ਦੋ ਪਾੜੀਆਂ ਸੁਣਾ ਦੇ ਚੱਲ ਚੱਲ ਸੁਣਾ ਯਾ ਕੋਈ ਇਕ ਕੰਕਰ ਸਾਤ ਨਾਮ ਕੱਤਾ ਪੋਰੇ ਕਿ ਨੇਰ ਪੋ ਨੇਰ ਵੇਰ ਕਾਰ ਮੁੜ ਕੇ ਜੁਡਨੀ ਸਪੰਗਰ ਪ੍ਰਸਾਦ ਜਪ ਆਦ ਸਚ ਜੁਗਾਦ ਸਚ ਹੈ ਪੀ ਸਚ ਨਾਨਕ ਹੋਸੀ ਬੀ ਸਚ ਸੁੱਚੀ ਸੋਚਣਾ ਹੋ ਵੀ ਦੇ ਛੁੱਟੀ ਤਕਵਾਰ ਚੁੱਪੇ ਚੁਪਨਾ ਹੋ ਵੀ ਜਿਹ ਲਹਿਰ ਹਾਲਵਤਾਰ ਭੁਖੇ ਭੁਖਣਾ ਅੰਤਰੀ ਅੰਤਰੀ ਨਿਬੰਨਾ ਪੜੀਏ ਪਾਰ ਸੈਨ ਸੈਨ ਪੈ ਲਕੋਈ ਤੇ ਇਕ ਨਾ ਚੱਲ ਲੈਣਾ ਕਿਵਸ ਸਹਿਆ ਹੋਏ ਜੇ ਕੁੜਾ ਕੁੜੇ ਟੱਤੇ ਪਾਰ ਉਕਮਨ ਜਾਈ ਜਿੰਨਾ ਨੇ ਨਾਨਕ ਲਿਖਿਆ ਨਾਮ ਬਹੁਤ ਵਧੀਆ ਜੀ ਜਿੱਥੇ ਇਹ ਬੱਚੇ ਕਲਚਰ ਦੇ ਨਾਲ ਜੁੜ ਰਹੇ ਆ ਨਾਲ ਆਪਣੇ ਧਰਮ ਦੀਆਂ ਰੌ ਰੀਤਾਂ ਬਾਰੇ ਵੀ ਜਿਵੇਂ ਸ਼ਬਦ ਕੀਰਤਨ ਅਰਦਾਸ ਤੇ ਨਾਲ ਪਾਠ ਕਰਨਾ ਉਸ ਨੂੰ ਵੀ ਆਪਣਾ ਜੀਵਨ ਦਾ ਇੱਕ ਅੰਗ ਬਣਾਇਆ ਤੇ ਅਸੀਂ ਤੁਹਾਡਾ ਬਹੁਤ ਧੰਨਵਾਦ ਕਰਦੇ ਆ ਤੇ ਐਪਰੀਸ਼ੀਏਟ ਵੀ ਕਰਦੇ ਆ ਤੁਸੀਂ ਆਪਣੇ ਨੰਨੇ ਮੁੰਨੇ ਬੱਚਿਆਂ ਨੂੰ ਆਪਣੇ ਕਲਚਰ ਦੇ ਨਾਲ ਜੋੜਿਆ ਹੈ ਯਾ थैंक यू जी ਇੱਕ ਤਾਂ థాంక్స్ ਕਰਦਾ ਕਿ ਅਸੀਂ ਘਰ ਦੇ ਕੋਲੇ ਸਾਡੇ ਗੁਰਦੁਆਰਾ ਸਾਹਿਬ ਤੇ ਬੱਚੇ ਸੈਂਡੇ ਨੂੰ ਆਉਂਦੇ ਆ ਪੰਜਾਬੀ ਸਿੱਖਦੇ ਆ ਫਰਾਈਡੇ ਨੂੰ ਆਉਂਦੇ ਆ ਗੁਰਮੀਤ பாਜੀ ਕੋਲ ਹਰਮੋਨੀਅਮ ਸਿੱਖਦੇ ਆ ਤਬਲਾ ਸਿੱਖਦੇ ਆ ਇਹ ਮੇਨ ਚੀਜ਼ ਆ ਕਿ ਬਈ ਅਵੇਲੇਬਿਲਟੀ ਹੈ ਤਾਂ ਕਰਕੇ ਹੀ ਬੱਚਿਆਂ ਦੇ ਟੈਲੈਂਟ ਇਸ ਪਾਸੇ ਨੂੰ ਗਰੋ ਹੋ ਰਹੇ ਆ ਚਲੋ ਬਹੁਤ ਧੰਨਵਾਦ ਜੀ थैंक यू ਜੀ ਸਾਡੇ ਚੈਨਲ ਨਾਲ ਗੱਲਬਾਤ ਕਰਨ ਲਈ थैंक यू ヴェਰੀ ਮਚ थैंक यू जी ਸਸਟੇ ¿Sasí ca?